ਪੰਜਾਬ ਵਿੱਚ ਹੜ੍ਹਾਂ ਕਾਰਨ ਕਈ ਜ਼ਿਲ੍ਹੇ ਮੁਸੀਬਤ ਦੀ ਮਾਰ ਝੱਲ ਰਹੇ ਨੇ। ਕਿੰਨੇ ਹੀ ਪਿੰਡ ਹੜ੍ਹਾਂ ਦੀ ਭੇਟ ਚੜ੍ਹ ਗਏ, ਕਿੰਨੇ ਹੀ ਲੋਕਾਂ ਦੇ ਘਰ ਤੇ ਜ਼ਮੀਨਾਂ ਬਰਬਾਦ ਹੋ ਗਈਆਂ, ਜਿਸ ਦਾ ਕੋਈ ਹਿਸਾਬ ਨਹੀਂ। ਕਈ ਪਿੰਡ ਪ੍ਰਸ਼ਾਸਨ ਵੱਲੋਂ ਖਾਲੀ ਕਰਵਾਏ ਜਾ ਚੁੱਕੇ ਨੇ। ਜਿੱਥੇ ਇਨਸਾਨਾਂ ਲਈ ਪੰਜਾਬ ਭਰ ਤੋਂ ਰਾਸ਼ਨ ਤੇ ਪਾਣੀ ਪਹੁੰਚਾਇਆ ਜਾ ਰਿਹਾ ਹੈ, ਉੱਥੇ ਹੀ ਪਿੰਡ ਅਮਰਾਲੀ ਜ਼ਿਲ੍ਹਾ ਰੋਪੜ ਦੇ ਨੌਜਵਾਨਾਂ ਵੱਲੋਂ ਪਸ਼ੂਆਂ ਲਈ ਵੀ ਵੱਡੀ ਪਹਿਲ ਕੀਤੀ ਗਈ ਹੈ। ਨੌਜਵਾਨਾਂ ਨੇ ਪਸ਼ੂਆਂ ਲਈ ਖੁਰਾਕ ਨਾਲ ਟਰਾਲੀਆਂ ਭਰ ਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਪਹੁੰਚਾਈਆਂ, ਜਿਸ 'ਚ ਵੱਡਾ ਯੋਗਦਾਨ ਅਮਰਾਲੀ ਪਿੰਡ ਦੇ ਸਰਪੰਚ ਗੁਰਪ੍ਰੀਤ ਫੌਜੀ ਦਾ, ਪਿੰਡ ਅਮਰਾਲੀ ਦੇ ਨਗਰ ਦਾ ਤੇ ਨੌਜਵਾਨਾਂ ਦਾ ਰਿਹਾ।
ਪਿੰਡਾਂ ਪੁੱਛ ਵੀਰਾਂ ਹੋਣਾ ਦਾ।
ਅਮਰਾਲੀ ਅਮਰਾਲੀ ਨਗਰ ਅਮਰਾਲੀ ਜ਼ਿਲ੍ਹਾ ਰੋਪੜ ਤੋਂ ਸੰਗਤ ਆਈ ਆ। ਬੇਅੰਤ ਸੇਵਾ ਇਹ ਪਿੰਡਾਂ 'ਚ ਜਾ ਕੇ ਡੋਰ ਟੂ ਡੋਰ ਲੋਕਾਂ ਦੇ ਘਰਾਂ 'ਚ ਕਰਕੇ ਆਏ ਨੇ। ਬਾਕੀ ਜਿੰਨਾ ਸਮਾਨ ਬਚਦਾ ਹੀ ਉਹ ਇੱਥੇ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਕੈਂਪ ਦੇ ਵਿੱਚ ਦੇ ਕੇ ਗਏ ਨੇ। ਸਤਿਗੁਰ ਚੜ੍ਹਦੀ ਕਲਾ ਕਰੇ। ਅਸੀਂ ਬਾਕੀ ਆਉਣ ਵਾਲੀ ਸਾਰੀ ਸੰਗਤ ਨੂੰ ਕਿ ਆਓ, ਤਰਪਾਲਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਬਾਕੀ ਇਹ ਬੇਨਤੀ ਆ ਸਰਪੰਚ ਸਾਹਿਬ ਵੀ ਤਰਪਾਲਾਂ ਭੇਜਿਓ ਗਾਂਹ ਜਿਨ੍ਹਾਂ ਨੇ ਆਉਣਾ, ਤੇ ਨਾਲ ਉਹਨਾਂ ਨੂੰ ਕਹੋ ਵੀ ਜਿਹੜੇ ਬੋਲੇ ਸੋ ਨਿਹਾਲ।
ਸਰਪੰਚ ਸਾਹਿਬ।